ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Thind Agriculture Farm ਤੇ। ਤੇ ਜਿੰਨੇ ਵੀ ਭੈਣ ਭਰਾ ਪਹਿਲੀ ਵਾਰ ਆਪਣੇ ਚੈਨਲ ਦੇ ਉੱਪਰ ਆਏ ਨੇਗੇ, ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਜਾਂ ਕਿਸੇ ਭੈਣ ਭਰਾ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਡ ਆਪਣੇ ਚੈਨਲ ਦੇ ਉੱਪਰ ਕਰਵਾਉਣੀ ਹੈ, ਤਾਂ ਆਪਣਾ WhatsApp number ਨੀਚੇ ਸ਼ੋ ਹੋ ਰਿਹਾ, ਉਹਦੇ ਉੱਪਰ ਪੰਜ ਤੋਂ ਸੱਤ ਫੋਟੋਆਂ ਜਾਂ ਇੱਕ ਤੋਂ ਡੇਢ ਮਿੰਟ ਦੀ ਵੀਡੀਓ ਬਣਾ ਕੇ ਤੁਸੀਂ ਭੇਜ ਸਕਦੇ ਹੋ, ਨਾਲ ਸਾਰੀ ਡਿਟੇਲ ਉਹਦੀ ਭੇਜ ਦਿਓ। ਆਪਾਂ ਤੁਹਾਡੀ ਬਿਲਕੁਲ ਫ੍ਰੀ ਐਡ ਆ ਜਿਹੜੀ ਉਹ ਕਰ ਦਾਂਗੇ। ਤੇ ਕਿਸਾਨ ਵੀਰੋ, ਅੱਜ ਆਪਣੇ ਕੋਲ ਸੱਤ ਅੱਠ ਚੀਜ਼ਾਂ ਜਿਹੜੀਆਂ ਆਈਆਂ ਨੇ, ਉਹਦੀ ਤੁਹਾਨੂੰ ਆਪਾਂ ਵੀਡੀਓ ਦੱਸਦੇ ਹਾਂ ਤੇ ਡਿਟੇਲ। ਪਹਿਲੇ ਕਿਸਾਨ ਵੀਰੋ ਆਇਆ ਆਪਣੇ ਕੋਲ ਇੰਡੋ ਫਾਰਮ ਤੀਹ ਪਚਵੰਜਾ, ਮਾਡਲ ਦੋ ਹਜ਼ਾਰ ਦਸ। ਕਿਸਾਨ ਵੀਰ ਦਾ ਨੰਬਰ ਸ਼ੋ ਹੋ ਰਿਹਾ, ਇਹ 'ਤੇ ਕਾਲ ਕਰਕੇ ਤੁਸੀਂ ਸਾਰੀ ਡਿਟੇਲ ਲੈ ਸਕਦੇ ਹੋ। ਇੰਜਨ, ਗੇਅਰ, ਲਿਫਟ ਦਾ ਸਭ ਦਾ ਟਰੈਕ ਓਕੇ ਆ ਬਿਲਕੁਲ, ਕੋਈ ਵੀ ਪ੍ਰੋਬਲਮ ਨਹੀਂ। ਬਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਜਿਹੜਾ ਟ੍ਰੈਕਟਰ ਖਰੀਦ ਸਕਦੇ ਹੋ। ਸਤਾਈ ਸੌ ਕੁਛ ਘੰਟੇ ਇਹ ਟ੍ਰੈਕਟਰ ਜਿਹੜਾ ਡਰਾਈਵ ਆ। ਅੱਗੇ ਕਿਸਾਨ ਵੀਰੋ ਆਇਆ ਨਾ ਆਪਣੇ ਕੋਲ ਨਿਊ ਹਾਲੈਂਡ ਸੱਤੀ ਤੀਹ, ਦੋ ਹਜ਼ਾਰ ਪੰਦਰਾਂ ਮਾਡਲ, ਸੁਪਰ ਥ੍ਰੀ ਸਪੀਡ, ਪਚਾਨਵੇਂ ਪਰਸੈਂਟ ਟਾਇਰ ਨੇ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ। ਕਿਸਾਨ ਵੀਰ ਦਾ ਨੰਬਰ ਸ਼ੋ ਹੋ ਰਿਹਾ, ਤੁਸੀਂ ਕੰਟੈਕਟ ਕਰਕੇ ਟ੍ਰੈਕਟਰ ਆ ਜਿਹੜਾ ਪਰਚੇਜ਼ ਕਰ ਸਕਦੇ ਹੋ। ਬਾਹ ਕੇ ਚਲਾ ਕੇ ਲੈਣ ਦੀ ਤੁਹਾਡੀ ਆਪਣੀ ਆਪਦੀ ਜ਼ਿੰਮੇਵਾਰੀ ਹੋਵੇਗੀ। ਆਪਣਾ ਕੰਮ ਸਿਰਫ ਐਡ ਪਾਉਣਾ, ਤੇ ਤੁਸੀਂ ਜੇਕਰ ਟ੍ਰੈਕਟਰ ਖਰੀਦਣਾ ਤਾਂ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਦੇ ਆਧਾਰ ਤੇ ਟ੍ਰੈਕਟਰ ਲੈਣਾ। ਟ੍ਰੈਕਟਰ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ। ਤੇ ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ ਮਹਿੰਦਰਾ ਅਰਜੁਨ ਛੇ ਸੌ ਪੰਜ, ਮਾਡਲ ਦੋ ਹਜ਼ਾਰ ਤੇਰਾਂ, ਏਰੀਆ ਸੰਗਰੂਰ। ਕਿਸਾਨ ਵੀਰ ਦਾ ਕੰਟੈਕਟ ਨੰਬਰ ਦਿੱਤਾ ਹੋਇਆ, ਡਿਮਾਂਡ ਵਗੈਰਾ ਕਿਸਾਨ ਵੀਰ ਤੋਂ ਤੁਸੀਂ ਪਤਾ ਕਰ ਸਕਦੇ ਹੋ। ਟ੍ਰੈਕਟਰ ਬਿਲਕੁਲ ਓਕੇ ਹੈ, ਇੰਜਨ, ਗੇਅਰ, ਲਿਫਟ, ਪੰਪ ਦਾ ਸਭ ਟ੍ਰੈਕਟਰ ਬਿਲਕੁਲ ਓਕੇ ਹੈ, ਰੰਗ ਪੇਂਟ ਆਲ ਓਰੀਜਨਲ ਹੈ। ਰੋਟਰੀ ਪੰਪ ਟ੍ਰੈਕਟਰ ਹੈ, ਟਰਬੋ ਵਾਲਾ ਮਾਡਲ ਹੈ ਇਹ, ਮੈਕੋ ਪੰਪ ਨਹੀਂ, ਰੋਟਰੀ ਪੰਪ ਵਾਲਾ ਟ੍ਰੈਕਟਰ ਹੈ। ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਲੈਣਾ, ਆਪਣੀ ਤਰਫੋਂ ਪੂਰੀ ਤਸੱਲੀ ਕਰਕੇ ਟ੍ਰੈਕਟਰ ਖਰੀਦ ਸਕਦਾ। ਸੰਗਰੂਰ ਏਰੀਏ ਦੇ ਵਿੱਚ ਟ੍ਰੈਕਟਰ ਖੜਾ ਇਹ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਉਹ ਸ਼ੋਅ ਹੋ ਰਿਹਾ, ਕਾਲ ਕਰਕੇ ਤੁਸੀਂ ਸਾਰੀਆਂ ਡਿਟੇਲਾਂ ਟ੍ਰੈਕਟਰ ਦੀਆਂ ਉਹਨਾਂ ਤੋਂ ਲੈ ਸਕਦੇ ਹੋ, ਕਿਉਂਕਿ ਡਿਮਾਂਡ ਕਈ ਵਾਰ ਕਿਸਾਨ ਵੀਰ ਨੂੰ ਇੱਦਾਂ ਦਾ ਵੀ ਆਪਾਂ ਫੋਨ ਤੇ ਹੀ ਦੱਸਣੀ ਆ, ਤਾਂ ਕਰਕੇ ਉਹ ਆਪਾਂ ਨੂੰ ਡਿਮਾਂਡ ਪਹਿਲਾਂ ਨਹੀਂ ਦੱਸਦੇ। ਤੇ ਬਾਕੀ ਟਾਇਰਾਂ ਪੱਖੋਂ ਟ੍ਰੈਕਟਰ ਪੂਰਾ ਓਕੇ ਹੈ ਤੇ ਸੰਭਾਲ ਕੰਡੀਸ਼ਨ ਪੂਰੀ ਸ਼ੋਰੂਮ ਕੰਡੀਸ਼ਨ ਪਈ ਹੈ ਟ੍ਰੈਕਟਰ ਦੀ। ਬਾਕੀ ਜਿੰਨੀਆਂ ਵੀ ਫੋਟੋਆਂ ਤੁਸੀਂ ਸਾਰੀਆਂ ਦੇਖ ਚੁੱਕੇ ਹੋ। ਤੇ ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ boom sprayer mind master mind company ਵਾਲਿਆਂ ਦਾ, ਮਾਡਲ ਦੋ ਹਜ਼ਾਰ ਤੇਈ ਦਾ ਬਣਿਆ ਹੋਇਆ, ਡਿਮਾਂਡ ਸਾਢੇ ਚਾਰ ਲੱਖ ਰੁਪਏ ਦੀ। ਕਿਸਾਨ ਵੀਰ ਦਾ ਨੰਬਰ ਉੱਪਰ ਸ਼ੋਅ ਹੋ ਰਿਹਾ, ਤੁਸੀਂ ਕੰਟੈਕਟ ਕਰਕੇ ਸਾਰਾ ਕੁਝ ਪਤਾ ਕਰ ਸਕਦੇ ਹੋ। ਨਾਲ ਹੀ ਰੇਹ ਖਿਲਾਰਨ ਦਾ ਕੰਮ ਕਰਦਾ, ਨਾਲੇ ਸਪਰੇਅ ਕਰਨ ਦਾ ਕੰਮ ਕਰਦਾ। ਬੂਮ ਸਪਰੇਅਰ ਹੈ ਤੇ ਮਹਿੰਦਰਾ ਦਾ ਟ੍ਰੈਕਟਰ ਇਹਦੇ ਦੇ ਨਾਲ ਅਟੈਚ ਕਰਿਆ ਹੋਇਆ ਹੈਗਾ।
ਤੇ ਅੱਗੇ ਕਿਸਾਨ ਵੀਰੋ, ਆਪਣੇ ਕੋਲ ਆ ਜਾਂਦਾ ਸ਼ਕਤੀਮਾਨ ਕੰਪਨੀ ਦਾ ਅੱਠ ਫੁੱਟਾ ਰੋਟਾਵੇਟਰ, ਦੋ ਹਜ਼ਾਰ ਇੱਕੀ ਮਾਡਲ ਆ, ਨਾਲ ਦੀ ਫਾਲੇ ਨੇ ਤੇ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ ਉੱਪਰ। ਤੁਸੀਂ ਫੋਨ ਕਰਕੇ ਏਰੀਆ ਤੇ ਡਿਟੇਲ ਸਾਰੀ ਹੈ ਜਿਹੜੀ ਉਹ ਪਤਾ ਕਰ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਜਿਹੜਾ ਰੋਟਾਵੇਟਰ ਇਹ ਹੈਗਾ ਆ ਤੇ ਬਹੁਤ ਵਧੀਆ ਰੋਟਾਵੇਟਰ ਜਿਹੜਾ ਚੱਲਦਾ। ਤੇ ਜੋ ਵੀ ਰੋਟਾਵੇਟਰ ਦੇ ਪ੍ਰਤੀ ਤੁਹਾਡੀ ਕੋਈ ਤੁਸੀਂ ਇਨਫੋਰਮੇਸ਼ਨ ਲੈਣੀ ਆ ਤੇ ਉਹ ਤੁਸੀਂ ਆਹ ਨੰਬਰ ਦੇ ਉੱਪਰ ਫੋਨ ਕਰਕੇ ਪਤਾ ਕਰ ਸਕਦੇ ਹੋ। ਅੱਗੇ ਕਿਸਾਨ ਵੀਰੋ, ਆ ਜਾਂਦਾ ਆਪਣੇ ਕੋਲ ਮੈਸੀ ਛੱਬੀ ਪੈਂਤੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਡਿਮਾਂਡ ਤਿੰਨ ਲੱਖ ਸਤੱਤਰ ਹਜ਼ਾਰ ਰੁਪਈਆ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਤੁਸੀਂ ਫੋਨ ਕਰਕੇ ਸਾਰੀ ਡਿਟੇਲ ਲੈ ਸਕਦੇ ਹੋ। ਟ੍ਰੈਕਟਰ ਬਿਲਕੁਲ ਓਕੇ ਆ, ਇੰਜਨ ਗੇਅਰ ਦਾ ਟ੍ਰੈਕਟਰ ਬਿਲਕੁਲ ਸਹੀ ਹੈ, ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟ੍ਰੈਕਟਰ। ਅੱਗੇ ਕਿਸਾਨ ਵੀਰੋ, ਆ ਜਾਂਦਾ ਆਪਣੇ ਕੋਲ ਮੈਸੀ ਫਰਗੂਸਨ ਦਸ ਪੈਂਤੀ, ਡਿਮਾਂਡ ਇੱਕ ਸੱਤਰ, ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਤੁਸੀਂ ਫੋਨ ਕਰਕੇ ਕਿਸਾਨ ਵੀਰ ਤੋਂ ਪਤਾ ਕਰ ਸਕਦੇ ਹੋ। ਬਾਕੀ ਟ੍ਰੈਕਟਰ ਪੂਰੇ ਸ਼ੌਂਕ ਨਾਲ ਰੱਖਿਆ ਹੋਇਆ, ਮਾਡਲ ਵਗੈਰਾ ਦਾ ਤੁਸੀਂ ਕਿਸਾਨ ਵੀਰ ਤੋਂ ਫੋਨ ਦੇ ਉੱਪਰ ਪਤਾ ਕਰ ਸਕਦੇ ਹੋ। ਟਾਇਰਾਂ ਪੱਖੋਂ ਵੀ ਟ੍ਰੈਕਟਰ ਠੀਕ ਹੈ, ਬਾਕੀ ਇੰਜਨ ਗੇਅਰ ਦੇ ਵੀ ਟ੍ਰੈਕਟਰ ਬਿਲਕੁਲ ਓਕੇ ਹੈ। ਜੇਕਰ ਕੋਈ ਵੀ ਸੰਦ ਤੁਸੀਂ ਲੈਣਾ ਤਾਂ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਕਿਸਾਨ ਵੀਰੋ ਲੈਣਾ। ਧੰਨਵਾਦ।